So hello everyone, Stoxrider trading academy 'ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਜੀ ਮਾਰਕੀਟ ਦੀ ਲੈਂਗੁਏਜ ਦੇ ਬਾਰੇ। ਮਾਰਕੀਟ ਦੀ ਲੈਂਗੁਏਜ ਕੀ ਹੈ? ਕੈਂਡਲਸਟਿਕ। ਇਹ ਕੈਂਡਲਸਟਿਕ ਕਿਵੇਂ ਦਿੰਦੀ ਹੈ ਜੀ? ਜਿਵੇਂ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਕੈਂਡਲਸਟਿਕ ਨੇ, ਇਹਨੂੰ ਆਪਾਂ ਜੈਪਨੀਜ਼ ਕੈਂਡਲਸਟਿਕ ਕਹਿੰਦੇ ਆ ਤੇ ਇਹ ਇੱਕ ਇਨਵੈਂਟ ਕੀਤੀ ਹੋਈ ਹੈ ਰਾਈਸ ਦੇ ਟ੍ਰੇਡਰ ਨੇ, ਚਾਵਲਾਂ ਦਾ ਵਪਾਰੀ ਸੀ ਜਿਹਨੇ ਇਹ ਇਨਵੈਂਟ ਕੀਤੀ ਹੋਈ ਹੈ। ਉਹ ਰੋਜ਼ ਮਾਰਕੀਟ ਦੇ ਅੰਦਰ ਜਾਂਦਾ ਸੀ, ਮਾਰਕੀਟ ਮਤਲਬ ਕਿ ਆਪਦੀ ਮੰਡੀ 'ਚ ਜਾਂਦਾ ਸੀ ਤੇ ਉੱਥੇ ਜਦੋਂ ਵੀ ਉਹ ਚਾਵਲ ਵੇਚਦਾ ਸੀ ਨਾ, ਉਹਨੂੰ ਹਮੇਸ਼ਾ ਲਾਸ ਹੀ ਹੁੰਦਾ ਸੀ। ਤੇ ਉਸ ਜਦੋਂ ਜਾਂਦਾ ਸੀ, ਕਦੀ ਕਦੀ ਪ੍ਰਾਈਜ਼ ਵੱਧ ਜਾਂਦੇ ਸੀ, ਕਦੀ ਕਦੀ ਘੱਟ ਜਾਂਦਾ ਸੀ। ਉਹਨੇ ਇਸ ਸਾਰੀਆਂ ਚੀਜ਼ਾਂ ਨੂੰ, ਪ੍ਰਾਈਜ਼ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਸਪਲਾਈ ਡਿਮਾਂਡ ਦੀ, ਤੇ ਉਹਨੇ ਇੱਕ ਕੈਂਡਲਸਟਿਕ ਬਣਾਈ। ਤੇ ਉਸ ਤੋਂ ਬਾਅਦ ਲੇਟ ਅਰਲੀ ਆਪਣੇ ਨਾਈਨਟੀਨ ਹੰਡਰਡ 'ਚ ਲੋਕਾਂ ਨੇ ਇਹਨੂੰ ਸਟਾਕ ਮਾਰਕੀਟ 'ਚ ਯੂਜ਼ ਕੀਤਾ ਤੇ ਇਹਦੇ ਤੋਂ ਇੱਕ ਵਧੀਆ ਪ੍ਰੋਫਿਟ ਕੀਤਾ ਕੈਂਡਲਸਟਿਕ ਤੋਂ। ਤੇ ਮਾਰਕੀਟ ਦੇ ਨਾ ਪ੍ਰਾਈਜ਼ ਹੁੰਦੇ ਨੇ, ਜਿਵੇਂ ਕਿ ਸਵੇਰ ਦੇ ਨਾ ਚਾਰ ਪ੍ਰਾਈਜ਼ ਬਹੁਤ ਇੰਪੋਰਟੈਂਟ ਹੁੰਦੇ ਨੇ ਮਾਰਕੀਟ ਦੇ ਜਿਹੜੇ ਡਾਟਾ ਹੈ, ਓਪਨ, ਹਾਈ, ਲੋ ਤੇ ਕਲੋਜ਼। ਇਹ ਆਪਾਂ ਨੂੰ ਸਾਰੀ ਚੀਜ਼ ਦੱਸ ਦਿੰਦੀ ਇੱਕ ਹੀ ਕੈਂਡਲਸਟਿਕ। ਤੇ ਮੰਨ ਲਓ ਜਿਵੇਂ ਕੋਈ ਸਟਾਕ ਹੈ, ਉਹ ਆਪਾਂ ਕਹਿੰਦੇ ਆ ਜੀ ਦਸ ਰੁਪਏ ਤੇ ਓਪਨ ਹੋਇਆ, ਦਸ ਰੁਪਏ ਤੇ ਉਹ ਸਟਾਕ ਓਪਨ ਹੋ ਗਿਆ। ਉਸ ਤੋਂ ਬਾਅਦ ਪੰਦਰਾਂ ਰੁਪਏ ਤੇ ਸਟਾਕ ਗਿਆ ਚਲਾ, ਤੇ ਉਸ ਤੋਂ ਬਾਅਦ ਕੀ ਹੋਇਆ, ਡਿੱਗਦੇ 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 ਸਟਾਕ ਗਿਆ ਚਲਾ ਅੱਠ ਰੁਪਏ ਤੇ, ਤੇ ਕਲੋਜ਼ ਜਿਹੜਾ ਹੋਇਆ ਉਹ ਤੇਰਾਂ ਰੁਪਏ ਤੇ ਕਲੋਜ਼ ਹੋ ਗਿਆ। ਹੁਣ ਸਟਾਕ ਕਿੱਥੇ ਹੋਇਆ ਸੀ? ਓਪਨ ਦਸ ਰੁਪਏ ਤੇ, ਹਾਈ ਕਿੰਨਾ ਲਾਇਆ ਉਹਨੇ? ਪੰਦਰਾਂ ਰੁਪਏ ਦਾ। ਕਲੋਜ਼ ਕਿੰਨੇ ਤੇ ਹੋਇਆ ਜੀ ਉਹ? ਤੇਰਾਂ ਰੁਪਏ ਤੇ, ਤੇ ਲੋ ਕਿੰਨਾ ਲਾਇਆ ਉਹਨੇ? ਅੱਠ ਰੁਪਏ। ਮਤਲਬ ਕਿ ਸਟਾਕ ਇੱਕ ਵਾਰੀ ਗਿਆ ਸੀ ਪੰਦਰਾਂ ਰੁਪਏ, ਕਿਸੇ ਨੂੰ ਪੰਦਰਾਂ ਰੁਪਏ ਸਟਾਕ ਮਹਿੰਗਾ ਲੱਗਾ ਤੇ ਉਹਨੇ ਸਟਾਕ ਨੂੰ ਵੇਚ ਦਿੱਤਾ ਤੇ ਅੱਠ ਰੁਪਏ ਤੇ ਕੀ ਆਏ? ਬਾਇਰ ਆ ਗਏ। ਪਰ ਸਟਾਕ ਕਲੋਜ਼ ਕਿੱਥੇ ਹੋਇਆ ਜਾ ਕੇ? ਤੇਰਾਂ ਰੁਪਏ ਤੇ। ਮਤਲਬ ਕਿ ਸਟਾਕ ਖੁੱਲਾ ਦਸ ਰੁਪਏ ਤੇ ਸੀ ਤੇ ਕਲੋਜ਼ ਤੇਰਾਂ ਰੁਪਏ ਤੇ ਹੋ ਗਿਆ। ਇਹਦਾ ਮਤਲਬ ਕੀ ਹੋਇਆ? ਸਟਾਕ ਵੱਧ ਕੇ ਬੰਦ ਹੋਇਆ ਨਾ। ਤੇ ਇਹ ਚੀਜ਼ ਆਪਾਂ ਨੂੰ ਹੁਣ ਆਪਾਂ ਕੈਂਡਲਸਟਿਕ ਡਰਾ ਕਰਨੇ ਆ। ਆਹ ਜਿਹੜੀ ਤੁਹਾਨੂੰ ਦਿਖ ਰਹੀ ਏ, ਇਹਨੂੰ ਕਹਿੰਦੇ ਆ ਕੈਂਡਲਸਟਿਕ ਦੀ ਬੋਡੀ, ਤੇ ਆਹ ਜਿਹੜੀ ਇਹਦੀ ਲਕੀਰ ਵਿਖਦੀ ਪਈ ਉੱਪਰ ਨੀਚੇ, ਇਹ ਹੁੰਦੀ ਹੈ ਇਹਦੀ ਵਿਕਸ ਜਾਂ ਕੋਈ ਸ਼ੈਡੋਜ਼ ਕਹਿ ਦਿੰਦੇ ਨੇ। ਹੁਣ ਸਟਾਕ ਵੱਧ ਕੇ ਬੰਦ ਹੋਏਗਾ ਨਾ, ਜਦੋਂ ਵੀ ਕੋਈ ਓਪਨ ਤੋਂ ਉੱਪਰ ਹੋਏਗਾ, ਉਹ ਤੁਹਾਨੂੰ ਕੈਂਡਲ ਹਮੇਸ਼ਾ ਗ੍ਰੀਨ ਕਲਰ ਦੀ ਨਜ਼ਰ ਆਏਗੀ। ਜਿਵੇਂ ਕਿ ਤੁਸੀਂ ਇਹਦੇ 'ਚ ਦੇਖ ਸਕਦੇ ਹੋ। ਮੰਨ ਲਓ ਆਪਾਂ ਇਹਦੇ 'ਚ ਹੀ ਇਸ ਡਾਟਾ ਨੂੰ ਆਪਾਂ ਕਰਨੇ ਆ, ਦਸ ਰੁਪਏ ਤੇ ਨੀਚੇ ਆ ਗਿਆ ਓਪਨ, ਠੀਕ ਹੈ ਜੀ, ਤੇਰਾਂ ਰੁਪਏ ਤੇ ਕੀ ਆ ਗਈ ਉਹਦੀ ਕਲੋਜ਼ਿੰਗ, ਪੰਦਰਾਂ ਰੁਪਏ ਕੀ ਬਣਾਇਆ ਸੀ ਉਹਨੇ? ਹਾਈ, ਤੇ ਅੱਠ ਰੁਪਏ ਦਾ ਕੀ ਬਣਾਇਆ ਸੀ? ਲੋ। ਇਹ ਤੁਹਾਨੂੰ ਦੇਖੋ ਸਾਰੀ ਪ੍ਰੈਸ਼ਰ ਦਿਖਾ ਰਹੀ ਆ। ਦੇਖੋ, ਓਪਨ ਹੋਇਆ ਸੀ ਦਸ ਰੁਪਏ ਤੇ, ਕਲੋਜ਼ਿੰਗ ਆਈ ਤੇਰਾਂ ਰੁਪਏ ਤੇ, ਪੰਦਰਾਂ ਰੁਪਏ ਦਾ ਹੁੰਦਾ ਹਾਈ ਲੱਗ ਗਿਆ ਜੀ ਤੇ ਲੋ ਆ ਗਿਆ ਜੀ ਅੱਠ ਰੁਪਏ। ਇਹ ਤੁਹਾਨੂੰ ਕੈਂਡਲ ਦੇਖ ਕੇ ਹੀ ਸਮਝ ਆ ਜਾਏਗਾ ਕਿ ਅੱਜ ਜਿਹੜਾ ਡੇ ਕਲੋਜ਼ ਹੋਇਆ, ਇਹ ਬੜ੍ਹਤ ਚ ਬੰਦ ਹੋਇਆ ਸਟਾਕ, ਠੀਕ ਹੈ ਜੀ। ਐਵੇਂ ਆਪਾਂ ਨੂੰ ਰੈੱਡ ਕੈਂਡਲ ਦਿਖਦੀ ਆ, ਤਾਂ ਹੋ ਗਿਆ ਨਾ ਬੁਲਿਸ਼ ਕੈਂਡਲ, ਇਹਨੂੰ ਕਹਿੰਦੇ ਬੁਲਿਸ਼ ਕਿਉਂਕਿ ਸਟਾਕ ਵੱਧ ਕੇ ਬੰਦ ਹੋਇਆ ਨਾ, ਬੁਲਿਸ਼ ਮਾਰਕੀਟ ਦੇ ਨੂੰ ਭਾਸ਼ਾ ਕਹਿੰਦੇ ਬੁਲਿਸ਼ ਕੈਂਡਲ, ਠੀਕ ਹੈ ਜੀ। ਤੇ ਇਹਦੇ 'ਚ ਆਪਾਂ ਨੂੰ ਜਿਹੜੀ ਰੈੱਡ ਕੈਂਡਲ ਦਿਖਦੀ ਹੈ ਬੀਰਿਸ਼, ਵੀ ਸਟਾਕ ਨੀਚੇ ਵੱਧ ਕੇ ਬੰਦ ਹੋਇਆ। ਹੁਣ ਆਪਾਂ ਇਹਨੂੰ ਡਾਟਾ ਇੰਟਰਪ੍ਰੀਟ ਕਰਨੇ ਇਹਦੇ 'ਚ। ਮੰਨ ਲਓ ਕੋਈ ਸਟਾਕ ਹੈ, ਉਹ ਦਸ ਰੁਪਏ ਤੇ ਓਪਨ ਹੋਇਆ, ਦਸ ਰੁਪਏ ਤੇ ਜਦੋਂ ਮਾਰਕੀਟ ਖੁੱਲੀ ਨੌਂ ਪੰਦਰਾਂ ਤੇ ਦਸ ਰੁਪਏ ਤੇ ਓਪਨ ਹੋ ਗਿਆ। ਉਸ ਤੋਂ ਬਾਅਦ ਸਟਾਕ ਪਹੁੰਚ ਗਿਆ ਜੀ ਪੰਦਰਾਂ ਰੁਪਏ ਤੇ, ਸਟਾਕ ਪੰਦਰਾਂ ਰੁਪਏ ਤੇ ਪਹੁੰਚ ਗਿਆ। ਉਸ ਤੋਂ ਬਾਅਦ ਉਹਦੇ ਸੈਲਿੰਗ ਆਉਣੀ ਸ਼ੁਰੂ ਹੋ ਗਈ, ਉਹ ਸੈਲਿੰਗ ਆ ਗਈ ਤੇ ਸਟਾਕ ਰਹਿ ਗਿਆ ਛੇ ਰੁਪਏ ਦਾ, ਠੀਕ ਹੈ ਜੀ। ਤੇ ਸਟਾਕ ਕਲੋਜ਼ ਹੋਇਆ ਅੱਠ ਰੁਪਏ। ਸਟਾਕ ਓਪਨ ਕਿੱਥੇ ਹੋਇਆ ਸੀ? ਦਸ ਰੁਪਏ ਦਾ। ਕਲੋਜ਼ ਕਿੱਥੇ ਹੋਇਆ ਜੀ? ਅੱਠ ਰੁਪਏ ਤੇ। ਹਾਈ ਕਿੰਨਾ ਲਾਇਆ ਉਹਨੇ? ਪੰਦਰਾਂ ਰੁਪਏ। ਤੇ ਲੋ ਕੀ ਲਾਇਆ? ਛੇ ਰੁਪਏ। ਇਹਦੇ ਵਿੱਚ ਸਾਰਾ ਚੀਜ਼ਾਂ ਆਪਾਂ ਨੂੰ ਵੇਖੇਗਾ, ਲੇਕਿਨ ਜਦੋਂ ਰੈੱਡ ਕੈਂਡਲ ਹੋਏਗੀ, ਓਪਨ ਤੇ ਕਲੋਜ਼ ਇਹਦੇ 'ਚ ਚੇਂਜ ਹੋਏਗਾ, ਹਾਈ ਲੋ ਇੱਕੋ ਹੀ ਰਹੇਗਾ। ਹਾਈ ਕਿੰਨਾ ਲਾਇਆ ਸੀ ਜੀ? ਪੰਦਰਾਂ ਰੁਪਏ ਦਾ, ਠੀਕ ਹੈ ਜੀ। ਸਟਾਕ ਓਪਨ ਕਿੱਥੇ ਹੋਇਆ ਸੀ? ਦਸ ਰੁਪਏ ਤੇ। ਕਲੋਜ਼ ਕਿੰਨੇ ਤੇ ਹੋਇਆ ਜੀ? ਅੱਠ ਰੁਪਏ ਤੇ। ਤੇ ਲੋ ਕਿੰਨਾ ਲਾਇਆ ਸੀ? ਛੇ ਰੁਪਏ। ਆਪਾਂ ਨੂੰ ਸਾਰੀ ਚੀਜ਼ ਇਹਦੇ 'ਚ ਹੀ ਦੱਸ ਰਹੇ ਨਾ ਕਿ ਸਟਾਕ ਅੱਜ ਰੈੱਡ ਕੈਂਡਲ ਵੇਖੀ, ਆਪਾਂ ਨੂੰ ਪਤਾ ਚੱਲ ਗਿਆ ਕਿ ਯਾਰ ਇਹ ਲੋ ਤੇ ਬੰਦ ਹੋਇਆ ਸਟਾਕ, ਠੀਕ ਹੈ। ਹੁਣ ਮੰਨ ਲਓ ਕੋਈ ਸਟਾਕ ਹੈ, ਉਹ ਦਸ ਰੁਪਏ ਤੇ ਖੁੱਲਿਆ, ਉਸ ਤੋਂ ਬਾਅਦ ਬਾਰਾਂ ਰੁਪਏ ਗਿਆ ਚਲਾ, ਠੀਕ ਹੈ। ਉਸ ਤੋਂ ਬਾਅਦ ਸਟਾਕ ਨੀਚੇ ਅੱਠ ਰੁਪਏ ਗਿਆ ਚਲਾ, ਕਲੋਜ਼ ਫਿਰ ਦਸ ਰੁਪਏ ਗਿਆ ਚਲਾ। ਮਤਲਬ ਕਿ ਉੱਪਰ ਕੀ ਜਾਂਦੇ ਸੈਲਰ ਨੇ ਬਾਰਾਂ ਰੁਪਏ ਤੇ, ਥੱਲੇ ਕੀ ਨੇ ਬਾਇਰਸ ਨੇ ਅੱਠ ਰੁਪਏ ਤੇ, ਤੇ ਕਲੋਜ਼ ਕਿੱਥੇ ਗਿਆ? ਦਸ ਰੁਪਏ ਤੇ, ਜਿੱਥੇ ਖੁੱਲਿਆ ਸੀ। ਮਤਲਬ ਕਿ ਮਾਰਕੀਟ 'ਚ ਕੀ ਇਨਡਿਸੀਜਨ ਹੈ, ਉਹਨੂੰ ਆਪਾਂ ਕੈਂਡਲ ਕਹਿੰਦੇ ਹਾਂ ਦੋਜੀ, ਇਨਡਿਸੀਜਨ ਕੈਂਡਲਸ, ਠੀਕ ਹੈ ਜੀ। ਐਵੇਂ ਮਾਰਕੀਟ ਦੇ ਟ੍ਰੈਂਡਸ ਹੁੰਦੇ ਨੇ। ਇਹ ਸਿਰਫ ਅਜੇ ਬਹੁਤ ਇੱਕ ਛੋਟੀ ਜਿਹੀ ਕੈਂਡਲਸਟਿਕ ਤੁਹਾਨੂੰ ਸਮਝਾਈ ਹੈ, ਇਹਦੇ ਅੱਗੇ ਦੀ ਪੈਟਰਨਸ ਆਣੇ ਨੇ। ਇਹ ਸਿਰਫ ਇੱਕ ਗੱਲ ਹੈ ਕਿ ਤੁਸੀਂ ਜੇ ਮਾਰਕੀਟ ਨੂੰ ਖੋਲੋਗੇ ਨਾ, ਇਹ ਚਾਰਟ ਤੁਹਾਨੂੰ ਕਿੱਥੋਂ ਮਿਲਣਗੇ? ਟ੍ਰੇਡਿੰਗ ਵਿਊ ਡਾਟ ਕਾਮ ਤੇ। ਆਪਾਂ ਨੇ ਟ੍ਰੇਡਿੰਗ ਵਿਊ ਡਾਟ ਕਾਮ ਖੋਲ੍ਹਣੀ, ਉੱਥੇ ਤੁਹਾਨੂੰ ਹਰ ਦੇ ਚਾਰਟ ਮਿਲ ਜਾਣਗੇ। ਡੇਲੀ ਟਾਈਮ ਫਰੇਮ ਤੁਸੀਂ ਯੂਜ਼ ਕਰਨਾ, ਸਿਰਫ ਉੱਥੇ ਜਾ ਕੇ ਵੇਖਣਾ ਕਿ ਇਹ ਤੁਹਾਨੂੰ ਕੈਂਡਲਸ ਕਹਿ ਕੀ ਰਹੀਆਂ ਨੇ, ਤੁਹਾਨੂੰ ਉਹਦਾ ਮੀਨਿੰਗ ਪਤਾ ਚੱਲਣਾ ਸ਼ੁਰੂ ਹੋ ਜਾਏਗਾ, ਹਾਂ ਬਈ ਇਹ ਬੀਰਿਸ਼ ਕੈਂਡਲ ਹੈ। ਮੰਨ ਲਓ ਕੋਈ ਸਟਾਕ ਦਸ ਰੁਪਏ ਤੇ ਖੁੱਲਿਆ ਤੇ ਉਸ ਤੋਂ ਬਾਅਦ ਵਧਣਾ ਹੀ ਸ਼ੁਰੂ ਹੋ ਗਿਆ, ਠੀਕ ਹੈ ਜੀ। ਦਸ ਤੇ ਖੁੱਲਿਆ, ਸਿੱਧਾ ਵੱਧ ਗਿਆ, ਵੱਧਦਾ ਗਿਆ, ਠੀਕ ਹੈ, ਤੇ ਤੇਰਾਂ ਰੁਪਏ ਤੇ ਕਲੋਜ਼ ਕਰ ਗਿਆ। ਉਹਦਾ ਹਾਈ ਹੋਇਆ ਨਹੀਂ, ਉਹੀ ਉਹਦਾ ਹਾਈ ਬਣ ਗਿਆ। ਤੇ ਕੋਈ ਕੈਂਡਲ ਤੁਹਾਨੂੰ ਐਵੇਂ ਦੀਆਂ ਨਜ਼ਰ ਆਉਣਗੀਆਂ, ਉਹਨਾਂ ਦੇ ਥੱਲੇ ਵਿਕ ਨਹੀਂ ਹੋਣਗੀਆਂ। ਆ ਜਿਹੜੇ ਵਿਕ ਹੋਣਗੀਆਂ ਨਾ, ਆਪਾਂ ਸ਼ੈਡੋਜ਼ ਗੱਲ ਕਰਦੇ, ਇਹ ਨਹੀਂ ਹੋਣਗੀਆਂ। ਇਹ ਸਭ ਤੋਂ ਸਟਰੋਂਗ ਕੈਂਡਲ ਹੁੰਦੀਆਂ ਨੇ ਜਾਂ ਸਭ ਤੋਂ ਬੀਰਿਸ਼ ਕੈਂਡਲਸ ਹੁੰਦੀਆਂ ਨੇ ਜਿਨ੍ਹਾਂ ਦੇ ਨੀਚੇ ਵਿਕ ਨਹੀਂ ਹੁੰਦੀ, ਠੀਕ ਹੈ। ਇਹ ਬਹੁਤ ਹੀ ਇੱਕ ਬੈਸਟ ਕੈਂਡਲਸ ਹੁੰਦੀਆਂ ਨੇ ਟ੍ਰੇਡ ਕਰਨ ਵਾਸਤੇ। ਤੁਹਾਨੂੰ ਆਉਣ ਵਾਲੀ ਵੀਡੀਓ 'ਚ ਮੈਂ ਸਾਰਾ ਕੁਝ ਹੀ ਦੱਸਾਂਗਾ ਇਹਨੂੰ ਕਿਵੇਂ ਟ੍ਰੇਡ ਕਰਨਾ। ਸਿਰਫ ਤੁਹਾਡਾ ਇਹ ਕੰਮ ਹੈ ਕਿ ਤੁਸੀਂ ਇਹਨਾਂ ਨੂੰ ਆਇਡੈਂਟੀਫਾਈ ਕਰਨਾ ਸ਼ੁਰੂ ਕਰ ਦਿਓ। ਜੇ ਤੁਹਾਨੂੰ ਕੋਈ ਵੀ ਡਾਊਟ ਆਉਂਦਾ, ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਸਾਰੇ ਡਾਊਟ ਸੋਲਵ ਕਰ ਦਾਂਗਾ, ਠੀਕ ਹੈ। ਤੇ ਐਵੇਂ ਹੀ ਆਖੋ ਬੁਲਿਸ਼, ਬੀਰਿਸ਼ ਤੇ ਆ ਹੋ ਗਈ ਦੋਜੀ। ਇਹਦੇ 'ਚ ਕੀ ਹੋ ਗਿਆ? Open is equal to ਲੋ। ਇਹ candle open is equal to low, ਮਤਲਬ ਕਿ ਓਪਨ ਜਿੱਥੇ ਸੀ ਖੋਲੀ, ਉਹੀ ਲੋ ਬਣ ਗਿਆ ਨਾ ਉਸ ਦਿਨ ਦਾ। ਤੇ ਆਹ ਕੀ ਹੋ ਗਿਆ? Open is equal to high. ਇਹ ਬਹੁਤ ਹੀ ਜ਼ਬਰਦਸਤ ਸੈਟਅਪ ਹੁੰਦੇ ਨੇ ਜਿਹੜਾ ਬੰਦਾ ਇਹਨੂੰ ਟ੍ਰੇਡ ਕਰਦਾ। ਹੋਪ ਕਰਦਾ ਕਿ ਤੁਹਾਨੂੰ ਇਹ ਚੀਜ਼ ਕੈਂਡਲਸਟਿਕ ਸਮਝ ਆਈ ਹੋਏਗੀ। ਜੇ ਨਹੀਂ ਸਮਝ ਆਈ ਤੇ ਦੋ ਤਿੰਨ ਵਾਰੀ ਵੀਡੀਓ ਨੂੰ ਰਿਪੀਟ ਕਰੋ। ਜੇ ਕੋਈ ਡਾਊਟ ਹੈ ਤੇ ਮੈਨੂੰ ਇਹਦੇ ਕਮੈਂਟ ਕਰ ਦੇਣਾ ਇਸੇ ਵੀਡੀਓ ਦੇ ਥੱਲੇ, ਤੁਹਾਨੂੰ ਡਾਊਟ ਸੋਲਵ ਹੋ ਜਾਏਗਾ। ਤੇ ਅੱਗੇ ਕੱਲ ਤੱਕ ਕੈਂਡਲਸਟਿਕ ਦੀਆਂ ਹੋਰ ਵੀ ਵੀਡੀਓ ਆਉਣਗੀਆਂ, ਤੇ ਇਹਨੂੰ ਦੋ ਚਾਰ ਵਾਰੀ ਦੇਖੋ ਤੇ ਮੈਂ ਫਿਰ ਤੁਹਾਨੂੰ ਦੱਸਾਂਗਾ ਕਿ ਇਹਦੇ ਤੋਂ ਆਪਾਂ ਟ੍ਰੇਡ ਕਿਵੇਂ ਬਣਾਉਣਾ ਹੈ। Thank you for watching.